giani harpreet singh ਉੱਤੇ ਹੋਏ ਐਕਸ਼ਨ ਤੋਂ ਬਾਅਦ virsa singh valtoha ਨੇ ਕੀਤਾ ਤਿੱਖਾ ਸ਼ਬਦੀ ਵਾਰ, ਦੇਖੋ ਕੀ ਕਿਹਾ।
ਮੈਂ ਇੱਕ ਗੁਰੂ ਦਾ ਨਿਮਾਣਾ ਸਿੱਖ ਹਾਂ। ਹਰ ਧਾਰਮਿਕ ਸ਼ਖਸੀਅਤ, ਚਾਹੇ ਉਹ ਛੋਟੀ ਹੋਵੇ ਚਾਹੇ ਵੱਡੀ ਹੋਵੇ, ਤੇ ਖਾਸ ਕਰਕੇ ਸਿੰਘ ਸਾਹਿਬਾਨ ਦਾ ਮੈਂ ਜ਼ਿੰਦਗੀ ਵਿੱਚ ਹਮੇਸ਼ਾ ਹੀ ਸਤਿਕਾਰ ਕੀਤਾ ਹੈ। ਤਾਂ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਵੀ ਬਹੁਤ ਸਤਿਕਾਰ ਕੀਤਾ ਸੀ, ਪਰ ਜਦੋਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਭੁੱਲ ਕੇ, ਪੰਥਕ ਰਹਿਤ ਮਰਿਆਦਾ ਨੂੰ ਭੁੱਲ ਕੇ, ਪਰੰਪਰਾਵਾਂ ਨੂੰ ਤੇ ਰਵਾਇਤਾਂ ਨੂੰ ਭੁੱਲ ਕੇ ਤੇ ਜਥੇਦਾਰ ਦੇ ਰੁਤਬੇ ਨੂੰ, ਉਹਦੇ ਮਾਣ ਸਨਮਾਨ ਨੂੰ ਜਿਹੜਾ ਉਹਨਾਂ ਨੇ ਨੁਕਸਾਨ ਪਹੁੰਚਾਇਆ ਹੈ, ਉਹਦੇ ਕਰਕੇ ਜਿਹੜਾ ਮੈਨੂੰ ਵੀ ਜਿਹੜਾ ਇਹ ਕਦਮ ਚੁੱਕਣਾ ਪਿਆ ਸੀ। ਔਰ ਤੁਹਾਡੇ ਸਾਹਮਣੇ ਸਾਰਾ ਹੀ ਉਹ ਵਰਤਾਰਾ ਕਿੱਥੋਂ ਤੁਰਿਆ, ਕਿਸ ਰੂਪ ਚ ਤੁਰਿਆ। ਠੀਕ ਹੈ ਕਿ ਇਸ ਗੱਲ ਨੂੰ ਸਾਰੀ ਨੂੰ ਦੋ ਦਸੰਬਰ ਦੇ ਹੁਕਮਨਾਮੇ ਨਾਲ ਜੋੜਿਆ ਜਾ ਰਿਹਾ ਹੈ। ਜੋ ਮੈਂ ਮਹਿਸੂਸ ਕਰਦਾ ਕਿ ਇਹਦਾ ਦੋ ਦਸੰਬਰ ਦੇ ਹੁਕਮਨਾਮੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਬੰਧ ਨਹੀਂ, ਕਿਉਂਕਿ ਬਾਕੀ ਸਿੰਘ ਸਾਹਿਬਾਨ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਸੇ ਤਰ੍ਹਾਂ ਹੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਕੌਮ ਨੂੰ ਅਗਵਾਈ ਦੇ ਰਹੇ ਨੇ। ਕਿਉਂਕਿ ਮੈਂ ਵੀ ਉਸ ਇਨਕੁਆਰੀ ਦਾ ਜਿਹੜੀ ਸਬ ਕਮੇਟੀ ਨੇ ਕੀਤੀ ਹੈ ਉਹਦਾ ਹਿੱਸਾ ਬਣਿਆ ਸੀ ਤੇ ਸਬ ਕਮੇਟੀ ਕੋਲੇ ਦਰਖਾਸਤ ਦੇ ਕੇ ਪਰਮਿਸ਼ਨ ਲੈ ਕੇ ਮੈਂ ਵੀ ਆਪਣਾ ਬਿਆਨ ਦਰਜ ਕਰਾਇਆ ਸੀ। ਤੇ ਜਿੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸਾਂਢੂ ਦੇ ਇਲਜ਼ਾਮਾਂ ਦਾ ਸਵਾਲ ਹੈ, ਜੋ ਮੈਨੂੰ ਪਤਾ ਲੱਗਾ ਆ ਕਿ ਬੜੇ ਡਾਕੂਮੈਂਟ ਸਬੂਤਾਂ ਦੇ ਆਧਾਰ ਤੇ, ਇਕੱਲੇ ਜ਼ਬਾਨੀ ਕਲਾਮੀ ਨਹੀਂ, ਉਹ ਸਾਰਾ ਕੁਝ ਸਾਬਤ ਹੋਇਆ ਹੈ ਜਿਹੜਾ ਕਿ ਫਾਈਲ ਦਾ ਹਿੱਸਾ ਨੇ। ਪੁਰਾਣੀਆਂ ਚਿੱਠੀਆਂ ਜਿਹੜੀਆਂ ਉਹ ਲਿਖਦਾ ਰਿਹਾ ਆ, ਅਗਲੇ ਬੰਨੇ ਲੱਭੀਆਂ ਨਹੀਂ ਲੱਭੀਆਂ, ਕਿੱਥੇ ਗਈਆਂ, ਕਿਉਂ ਨਹੀਂ ਲੱਭਣ ਦਿੱਤੀਆਂ ਗਈਆਂ, ਕਿਹੜਾ ਅਸਰ ਰਸੂਖ ਵਰਤ ਕੇ ਜਿਹੜਾ ਆ ਉਹ ਰਿਕਾਰਡ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਾਗਜ਼ ਨਹੀਂ ਮਿਲਿਆ। ਉਹ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸਾਂਢੂ ਕਹਿੰਦੇ ਹੀ ਹੈ ਕਿ ਇਹਨਾਂ ਨੇ ਹਰ ਥਾਂ ਤੇ ਆਪਣੀ ਜਿਹੜੀ ਹੈ ਰੁਤਬੇ ਦੀ ਵਰਤੋਂ ਕਰਦਿਆਂ ਹੋਇਆ, ਆਪਣੇ ਰਸੂਖ ਦੀ ਵਰਤੋਂ ਕਰਦਿਆਂ ਹੋਇਆ ਮੈਨੂੰ ਇਨਸਾਫ ਨਹੀਂ ਮਿਲਣ ਦਿੱਤਾ। ਉਹ ਮੀਡੀਆ 'ਚ ਵੀ ਕਹਿ ਚੁੱਕਾ ਹੈ। ਔਰ ਪੁਰਾਣੀਆਂ ਚਿੱਠੀਆਂ ਜਿਹੜੀਆਂ ਉਹ ਲਿਖਦਾ ਰਿਹਾ ਤੇ ਜੋ ਕੁਛ ਉਹਦੇ ਕੋਲ ਬਚਿਆ ਬਚਾਇਆ ਸੀਗਾ, ਉਹ ਉਹਨੇ ਸਬ ਕਮੇਟੀ ਕੋਲੇ ਜਮ੍ਹਾਂ ਵੀ ਕਰਾਇਆ, ਜਿਹੜੇ ਸਬੂਤ ਨੇ। ਪਰ ਇਸ ਤੋਂ ਵੀ ਇਲਾਵਾ ਲਗਭਗ ਇੱਕ ਦਰਜਨ ਦੇ ਕਰੀਬ ਜਿਹੜੇ ਦੋਸ਼ ਨੇ, ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਪੰਥਕ ਮਰਿਆਦਾ ਨੂੰ ਲੈ ਕੇ ਔਰ ਜਿਹੜੇ ਉਹਨਾਂ ਨੇ ਜਥੇਦਾਰ ਦੇ ਮਾਣ ਸਨਮਾਨ ਨੂੰ ਠੇਸ ਪਹੁੰਚਾਈ ਆ, ਉਹਨੂੰ ਲੈ ਕੇ ਤੇ ਨਿਯਮਾਂ ਨੂੰ ਲੈ ਕੇ ਜਿਹੜਾ ਆ, ਉਹਨਾਂ ਦੋਸ਼ਾਂ ਦੀ ਬੜੀ ਜਿਹੜੀ ਹੈ ਡੂੰਘਾਈ ਦੇ ਨਾਲ ਸਬ ਕਮੇਟੀ ਨੇ ਜਾਂਚ ਕੀਤੀ ਹੈ ਤੇ ਉਹ ਵੀ ਸਬੂਤਾਂ ਦੇ ਆਧਾਰ ਤੇ ਜਿਹੜਾ ਸਭ ਕੁਝ ਸਾਬਤ ਕਰਕੇ ਉਸ ਸਬ ਕਮੇਟੀ ਦੀ ਰਿਪੋਰਟ ਦਾ ਹਿੱਸਾ ਬਣਾਇਆ, ਜਿਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਜਦੋਂ ਮੈਨੂੰ ਸੱਦਿਆ ਗਿਆ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਭੈਣਾਂ ਦੀਆਂ ਗਾਲਾਂ ਕੱਢੀਆਂ ਸੀਗੀਆਂ ਤੇ ਸਾਲੇ ਸ਼ਬਦ ਦੀ ਵਰਤੋਂ ਕੀਤੀ ਸੀ, ਉਹ ਸਾਬਤ ਹੈ ਜਿਹੜਾ ਕਿ ਮਰਿਆਦਾ ਦੀ ਉਲੰਘਣਾ ਹੈ ਤੇ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਗਾਲਾਂ ਕੱਢਣਾ ਇੱਕ ਧਾਰਮਿਕ ਗੁਨਾਹ ਹੈ। ਫਿਰ ਸੋਲਾਂ ਅਕਤੂਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰੀ ਰੋਂਦਿਆਂ ਹੋਇਆਂ ਜਿਹੜੀ ਵੀਡੀਓ ਪਾਉਂਦੇ ਨੇ, ਜਿਹਦੇ ਵਿੱਚ ਮੇਰੇ ਉੱਤੇ ਬੜੇ ਭੈੜੇ ਭੈੜੇ ਦੋਸ਼ ਲਾਉਂਦੇ ਨੇ ਕਿ ਵਿਰਸਾ ਸਿੰਘ ਮੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦੇ ਰਿਹਾ ਆ, ਮੇਰੇ ਪਰਿਵਾਰ ਨੂੰ ਨੰਗਿਆਂ ਕਰਨ ਦੀ, ਮੇਰੀਆਂ ਧੀਆਂ ਨੂੰ ਫੜਨ ਦੀ ਤੇ ਮੈਨੂੰ ਮੇਰੀ ਜਾਤੀ ਬਾਰੇ ਸ਼ਬਦਾਂ ਦੇ ਮਾੜੇ ਸ਼ਬਦਾਂ ਦੀ ਵਰਤੋਂ ਕਰ ਰਿਹਾ ਹੈ, ਜਿਹਨੇ ਮੈਨੂੰ ਬਹੁਤ ਦੁੱਖ ਪਹੁੰਚਾਇਆ। ਔਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਕੀ ਮਨਸ਼ਾ ਸੀ ਮੈਨੂੰ ਨਹੀਂ ਪਤਾ। ਮਨਸ਼ਾ ਤੇ ਸਪਸ਼ਟ ਹੈ ਕਿ ਉਹ ਮੇਰੇ ਵਿਰੁੱਧ ਭੜਕਾਹਟ ਪੈਦਾ ਕਰਨਾ ਚਾਹੁੰਦੇ ਸੀ, ਇੱਕ ਸ਼ੜਯੰਤਰ ਦੇ ਤਹਿਤ ਤਹਿਤ ਜਿਹੜਾ ਆ ਇੱਕ ਅਜਿਹਾ ਮਾਹੌਲ ਬਣਾਉਣਾ ਚਾਹੁੰਦੇ ਸੀ ਕਿ ਆਪ ਵਿਚਾਰਾ ਬਣਨਾ ਚਾਹੁੰਦੇ ਸੀ ਤੇ ਮੈਨੂੰ ਇੱਕ ਬਦਮਾਸ਼ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੇ ਸੀ, ਇੱਕ ਅੰਮ੍ਰਿਤਧਾਰੀ ਸਿੱਖ ਨੂੰ। ਤੇ ਮੈਂ ਸੋਲਾਂ ਅਕਤੂਬਰ ਤੋਂ ਲੈ ਕੇ ਉਹਦੇ ਸਬੂਤ ਮੰਗਦਾ ਹੁੰਦਾ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਝੂਠ ਬੋਲਿਆ ਤੇ ਝੂਠੇ ਦੋਸ਼ ਲਾਏ ਆ, ਮੈਨੂੰ ਸਬੂਤ ਚਾਹੀਦੇ ਆ, ਨਹੀਂ ਮਿਲੇ। ਮੈਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਕਚਹਿਰੀ ਦੇ ਵਿੱਚ ਜਾ ਕੇ ਫਸੀਲ ਦੇ ਥੱਲੇ ਖੜ ਕੇ ਜਾ ਕੇ ਅਰਦਾਸ ਕੀਤੀ ਉਨੱਤੀ ਅਕਤੂਬਰ ਨੂੰ, ਉਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਤੇ ਮੇਰੀ ਸੁਣ ਲਈ ਹੈ। ਅੱਜ ਜੋ ਵੀ ਵਰਤਿਆ ਹੈ, ਮੇਰੇ ਖਿਆਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਦੇ ਸੁਪਨੇ 'ਚ ਨਹੀਂ ਸੀ ਸੋਚਿਆ। ਹਾਂਜੀ, ਤੇ ਹੋਰ ਬਹੁਤ ਕੁਛ ਹੈ ਜਿਹਦੇ ਵਿੱਚ ਜਿਹੜੀ ਉਸ ਰਵਾਇਤ ਦੀ, ਉਸ ਪਰੰਪਰਾ ਦੀ, ਉਸ ਮਰਿਆਦਾ ਦੀ ਉਲੰਘਣਾ ਕਰਦਿਆਂ ਹੋਇਆਂ ਪਤਿਤ ਦੀ ਅਰਦਾਸ ਕਰਨਾ ਉਹ ਨਹੀਂ ਕਰ ਸਕਦੇ। ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ, ਉਹ ਵੀ ਕਾਂਗਰਸ ਦਾ, ਹਾਂਜੀ, ਉਹਦੇ ਵਿਆਹ ਤੇ ਜਥੇਦਾਰ ਸਾਹਿਬ ਦਾ ਜਾਣਾ, ਕਾਂਗਰਸੀ ਮੁੱਖ ਮੰਤਰੀ ਦੇ, ਉਸ ਕਾਂਗਰਸ ਦੇ ਜਿਹੜੇ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੈ ਤੇ ਉਹਦੇ ਪਤਿਤ ਬੇਟੇ ਦੇ ਆਨੰਦ ਕਾਰਜ ਦੀ ਅਰਦਾਸ ਕਰਨਾ, ਮੇਰਾ ਖਿਆਲ ਹੈ ਕਿ ਕੋਈ ਵੀ ਗੁਰਮਤਿ ਦਾ ਧਾਰਨੀ, ਮਰਿਆਦਾ ਦਾ ਧਾਰਨੀ ਸਿੱਖ ਬਰਦਾਸ਼ਤ ਨਹੀਂ ਕਰ ਸਕਦਾ।
ਭਗਵੰਤ ਮਾਨ ਦੇ ਆਨੰਦ ਕਾਰਜ ਦੂਜਾ ਵਿਆਹ ਹੁੰਦਾ ਹੈ ਤੇ ਗੁਰੂ ਮਹਾਰਾਜ ਦਾ ਸਰੂਪ ਉਹਦੇ ਮੁੱਖ ਮੰਤਰੀ ਨੂੰ ਵਾਸਤੇ ਲਿਆਂਦਾ ਜਾਂਦਾ ਹੈ ਤੇ ਗੇਟ ਦੇ ਉੱਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਲਕੀ ਦੀ ਤਲਾਸ਼ੀ ਜਿਹੜੀ ਹੈ ਜੁੱਤੀਆਂ ਪਾ ਕੇ ਲਈ ਜਾਂਦੀ ਹੈ ਔਰ ਬੁਰੀ ਤਰ੍ਹਾਂ ਲਈ ਜਾਂਦੀ ਹੈ, ਜਿਸ ਤਰ੍ਹਾਂ ਕਿਸੇ ਫਰਿਆਦੀ ਦੀ ਲਈ ਜਾਂਦੀ ਹੈ। ਤੇ ਜਥੇਦਾਰ ਸਾਹਿਬ ਦਾ ਫਰਜ਼ ਬਣਦਾ ਸੀਗਾ ਕਿ ਉਹਦੇ ਉੱਤੇ ਕਾਰਵਾਈ ਕਰਦੇ, ਇੱਕ ਸਬਕ ਸਿਖਾਉਂਦੇ ਕਿ ਏਡਾ ਵੱਡਾ ਉਲੰਘਣ ਜਿਹੜਾ ਆ, ਜਿਹੜੇ ਗੁਰੂ ਮਹਾਰਾਜ ਦਾ ਸਰੂਪ ਲੈ ਕੇ ਆਏ ਸੀ ਜਾਂ ਜਿਨ੍ਹਾਂ ਨੇ ਪ੍ਰਬੰਧ ਕੀਤਾ ਸੀ ਜਾਂ ਜਿਨ੍ਹਾਂ ਦੇ ਘਰ 'ਚ ਆਇਆ ਸੀਗਾ, ਏਡਾ ਵੱਡਾ ਨਿਰਾਦਰ ਜਿਹੜਾ ਹੈ ਉਹ ਹਾਂਜੀ ਉਹਦੇ ਤੇ ਕੋਈ ਕਾਰਵਾਈ ਨਹੀਂ। ਔਰ ਇਸ ਤੋਂ ਇਲਾਵਾ ਜਿਹੜਾ ਰਾਘਵ ਚੱਢਾ, ਜਿਹਦੇ ਬਾਰੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਕਿ ਮੇਰੀ ਉਸ ਪਰਿਵਾਰ ਦੇ ਨਾਲ ਸਾਂਝ ਹੀ ਬੜੀ ਹੈ, ਮਿੱਤਰਤਾ ਹੀ ਬੜੀ ਹੈ, ਪਿਆਰ ਹੀ ਬੜਾ ਆ। ਤੇ ਮਿੱਤਰਤਾ ਪਿਆਰ ਤੇ ਇੱਥੋਂ ਦੱਸਿਆ ਕਿ ਜਥੇਦਾਰ ਸਾਹਿਬ ਉਹਨਾਂ ਦੇ ਸਮਾਗਮ ਤੇ ਜਾਂਦੇ ਆ ਤੇ ਅਗਲੇ ਸੜਕ ਤੇ ਹੀ ਲਾਹ ਦਿੰਦੇ ਆ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਗੱਡੀਆਂ ਘੂਕਦੀਆਂ ਜਿਹੜਾ ਕਪੂਰਥਲਾ ਹਾਊਸ ਹੈ ਜਿੱਥੇ ਸਮਾਗਮ ਸੀ ਉਹਦੇ ਅੰਦਰ ਜਾਂਦੀਆਂ ਨੇ। ਅੰਦਰ ਵੀ ਜਿਸ ਕਦਰ ਮਰਿਆਦਾ ਦੀ ਉਲੰਘਣਾ ਜਥੇਦਾਰ ਸਾਹਿਬ ਦੇ ਸਾਹਮਣੇ ਹੋਈ ਤੇ ਉੱਥੇ ਗਲੈਮਰ ਦੇ ਵਿੱਚ ਖੜ ਕੇ, ਹੈਰੋਨਾਂ ਦੇ ਵਿੱਚ ਖੜ ਕੇ ਸਾਡੇ ਜਥੇਦਾਰ ਸਾਹਿਬ ਕੀ ਸਾਬਤ ਕਰਨਾ ਚਾਹੁੰਦੇ ਸੀ ਜੇ ਕਿਸੇ ਸਮੇਂ ਨਰਤਕੀਆਂ ਨੂੰ ਸਮਾਜ ਦੇ ਵਿੱਚ ਸਨਮਾਨ ਨਹੀਂ ਸੀ ਦਿੱਤਾ ਜਾਂਦਾ। ਮੈਂ ਨਹੀਂ ਕਹਿੰਦਾ ਕਿ ਜੇ ਕੋਈ ਅਜਿਹਾ ਕਿਸਬ ਕਰਦਾ ਹੈ ਤਾਂ ਮੈਂ ਕੋਈ ਉਹਦੇ ਉੱਤੇ ਸਵਾਲ ਉਠਾਉਣਾ। ਮੇਰੀਆਂ ਧੀਆਂ ਨੇ, ਭੈਣਾਂ ਨੇ, ਬੱਚੀਆਂ ਨੇ, ਮਾਵਾਂ ਨੇ, ਮੈਂ ਹਰ ਇੱਕ ਦਾ ਸਤਿਕਾਰ ਕਰਦਾ ਹਾਂ। ਪਰ ਸਾਡੇ ਜਥੇਦਾਰ ਸਾਹਿਬਾਨ ਜਿਹੜੇ ਅੱਜ ਦੀਆਂ ਮਨੋਰੰਜਨ ਕਰਨ ਵਾਲੀਆਂ ਬੀਬੀਆਂ ਨੇ, ਉਹਨਾਂ ਦੇ ਸਮਾਗਮਾਂ 'ਚ ਜਾਣਗੇ ਤੇ ਫਿਰ ਕਹਿਣਗੇ ਕਿ ਮੈਂ ਇਸ ਕਰਕੇ ਗਿਆ ਸੀ ਕਿ ਮੇਰੀ ਬੱਚੀ ਪ੍ਰਿਯੰਕਾ ਚੋਪੜਾ ਨੂੰ ਮਿਲਣਾ ਚਾਹੁੰਦੀ ਸੀ। ਹੋਰ ਬਹੁਤ ਕੁਛ ਹੈ। ਲਗਭਗ ਇੱਕ ਦਰਜਨ ਦੇ ਕਰੀਬ ਜਿਹੜੇ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਜਿਹੜੇ ਇਹ ਦੋਸ਼ ਸਾਬਤ ਹੋਏ, ਉਹਨਾਂ ਨੂੰ ਅਧਿਕਾਰ ਹੈ ਉਹਨਾਂ ਦੋਸ਼ਾਂ ਨੂੰ ਝੁਠਲਾਉਣ ਵਾਸਤੇ ਪੰਥ ਦੀ ਕਚਹਿਰੀ ਦੇ ਵਿੱਚ ਆਪਣਾ ਪੱਖ ਰੱਖਣ, ਪਰ ਕਿਉਂਕਿ ਉਹਨਾਂ ਦੀ ਆਦਤ ਹੈ ਕਿ ਉਹ ਕੌਮ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਅੰਦਰੋਂ ਹੋਰ ਨੇ, ਬਾਹਰੋਂ ਹੋਰ ਨੇ। ਬਾਹਰੋਂ ਵੀ ਕਈ ਵਾਰ ਉਤਸ਼ਾਹ ਦੇ ਵਿੱਚ ਇਹੋ ਜਿਹੇ ਚੰਦ ਚੜ੍ਹ ਜਾਂਦੇ ਨੇ ਕਿ ਉਹ ਰੱਬ ਰਾਖਾ ਹੈ। ਵੀਡੀਓ ਤੁਹਾਂ ਦੇਖੀ ਜਿਹੜੇ ਮੇਰੇ ਨਾਲ ਵੀ ਹਾਲ ਕੀਤਾ, ਮੈਂ ਤਾਂ ਕਹਿੰਦਾ ਡੇਢ ਘੰਟੇ ਦੀ ਬਾਹਰ ਆ ਗਏ, ਪਰ ਹੁਣ ਤਾਂ ਸਭ ਕੁਝ ਹੋ ਗਿਆ ਜਿਹਦੇ ਕਰਕੇ ਮੈਂ ਮੰਗਦਾ ਸੀਗਾ। ਹੁਣ ਮੈਨੂੰ ਤਾਂ ਲੋੜ ਨਹੀਂ, ਪਰ ਕੌਮ ਨੂੰ ਲੋੜ ਆ ਕਿ ਉਹ ਡੇਢ ਘੰਟੇ ਦੀ ਵੀਡੀਓ ਵੀ ਜਾਰੀ ਹੋਣੀ ਚਾਹੀਦੀ ਹੈ ਤੇ ਜਿਹੜੀਆਂ ਜਿਹੜੀਆਂ ਵੀ ਗੱਲਾਂ ਜਿਹੜੀਆਂ ਨੇ ਸਾਬਤ ਹੋਈਆਂ ਨੇ, ਹਾਂਜੀ, ਉਹ ਉਹ ਉਹਨਾਂ ਦੇ ਜਵਾਬ ਜਿਹੜੇ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪੰਥ ਦੀ ਕਚਹਿਰੀ 'ਚ ਸਬੂਤਾਂ ਸਮੇਤ ਰੱਖਣੇ ਚਾਹੀਦੇ। ਇਹ ਸਬੂਤਾਂ ਸਮੇਤ, ਚਾਹੇ ਉਹਨਾਂ ਦੇ ਸਾਂਢੂ ਦਾ ਕੇਸ ਹੈ, ਚਾਹੇ ਮੇਰੇ ਇਲਜ਼ਾਮ ਨੇ, ਚਾਹੇ ਮਰਯਾਦਾ ਨੂੰ ਲੈ ਕੇ, ਚਾਹੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਮਰਯਾਦਾ ਨੂੰ ਲੈ ਕੇ ਹੈ, ਚਾਹੇ ਹੋਰ ਜਿਹੜੀ ਹੈ ਇੱਕ ਜਥੇਦਾਰ ਦੇ ਰੁਤਬੇ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀ ਗੱਲਾਂ ਜਿਹੜੀਆਂ ਸਾਬਤ ਹੋਈਆਂ ਨੇ, ਉਹਨਾਂ ਬਾਰੇ ਜਿਹੜੇ ਆ ਆਪਦੇ ਉੱਥੇ ਰੱਖਣ। ਇਵੇਂ ਫਿਰ ਭੌਂਕ ਕੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ। ਤੇ ਮੈਂ ਤੇ ਕੌਮ ਨੂੰ ਇੰਨਾ ਕੁ ਦੱਸਣਾ ਚਾਹੁੰਦਾ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵਿਰੁੱਧ ਲਗਭਗ ਇੱਕ ਦਰਜਨ ਦੇ ਕਰੀਬ ਜਿਹੜੇ ਨੇ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਜਿਹੜੇ ਦੋਸ਼ ਨੇ ਉਹ ਸਾਬਤ ਹੋਏ ਨੇ, ਜਿਹੜੇ ਮਰਿਆਦਾ ਦੀ ਉਲੰਘਣਾ ਹੈ, ਪਰੰਪਰਾਵਾਂ ਦੀ ਉਲੰਘਣਾ ਹੈ ਤੇ ਰਵਾਇਤਾਂ ਦੀ ਉਲੰਘਣਾ ਹੈ ਤੇ ਜਥੇਦਾਰ ਦੇ ਮਾਣ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀਆਂ ਉਹਨਾਂ ਦੀਆਂ ਕਾਰਵਾਈਆਂ ਨੇ। ਉਹ ਇਸ ਕਰਕੇ ਜਿਹੜੀ ਹੈ ਉਹਨਾਂ ਦੇ ਉੱਤੇ ਅੱਜ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਜਿਹੜੀ ਕਾਰਵਾਈ ਕੀਤੀ ਹੈ। ਮੈਂ ਤੇ ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਾ ਕਿ ਸਤਿਗੁਰੂ, ਮੈਂ ਤੇਰੇ ਚਰਨਾਂ 'ਚ ਅਰਦਾਸ ਕੀਤੀ ਸੀ, ਤੂੰ ਦਾਸ ਦੀ ਅਰਦਾਸ ਪ੍ਰਵਾਨ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।